ਪਾਲਪੁਰੀ ਹੈ। ਲੈ ਵੀ ਕੁਲਵਿੰਦਰ ਸਿੰਘ, ਸਮਾਂ ਸੀ ਜਦ ਕੋਈ ਟਰੈਕਟਰ ਰੱਖ ਦਿੰਦਾ ਸੀ ਤੇ ਲੋਕੀ ਅੰਦਾਜ਼ਾ ਲਾ ਦਿੰਦੇ ਸੀ ਵੀ ਰੂਮੀ ਚ ਬਾਹਰ ਗਿਆ ਹੈ, ਇਹਦਾ ਮੰਨੀ ਲੈ ਜੂ, ਫਿਰ ਮੰਨੀ ਨੂੰ ਜਿੱਤੇ ਵੀ ਹੈ ਮੇਰੇ ਵੀਰੋ। ਉਹ ਪੀਕ ਟਾਈਮ ਹੁੰਦਾ, ਸਮਾਂ ਹੁੰਦਾ ਹੈ। ਬਾਬੂ ਅਲਫ ਜੀ ਨਜ਼ਰੀ ਪਏ ਹੈ, ਪ੍ਰਸਿੱਧ ਕਬੱਡੀ ਖਿਡਾਰੀ ਨੇ।
ਵੱਡੇ ਵੱਡੇ ਮੱਲ ਆਏ ਹੋਏ ਹੈ। ਗਣੇਸ਼ ਕੰਗ ਨੇ ਭੱਜਣਾ, ਥਾਣੇ ਬਹਿਲੇ ਨੇ ਭੱਜਣਾ ਮੇਰੇ ਮਿੱਤਰੋ। ਨਾਲ ਮਹਾਂਵੀਰ ਸਰਪੰਚ ਹੈ ਤੇ ਗੱਲ ਕਾਰਜ ਸਰਪੰਚ ਦੀ ਹੈ। ਸਨੀ ਹੋਰਾਂ ਨਾਲ ਯਾਰੀ ਹੈ, ਤਿਆਰ ਹੈ। ਅਮਰੀਕ ਕਬੱਡੀ ਪੈ ਗਈ ਤੇ ਕਰ ਗੱਲ।
ਆਓ ਸਾਹਮਣੇ ਕਹਿੰਦੇ ਰੇਡ ਪੈਂਦੀ ਹੈ, ਦੁਨੀਆ ਵੇਖੇਗੀ ਮੇਰੇ ਮਿੱਤਰੋ। ਆਓ ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ, ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਅਗਲੇ ਮੈਚਾਂ ਦੀਆਂ ਟੀਮਾਂ ਨੂੰ ਬੇਨਤੀ ਹੈ, ਕਾਕਾ ਕਲੇਰ ਜੀ ਪੁੱਜ ਗਏ ਨੇ ਆਪਣੀ ਟੀਮ ਨੂੰ ਲੈ ਕੇ, ਜਿਹੜੀ ਉਹਨਾਂ ਦੀ ਵਿਰੋਧੀ ਟੀਮ ਬੇ ਓਪਨ ਨਿਊਜ਼ੀਲੈਂਡ, ਉਹ ਟੀਮ ਵੀ ਕਹਿੰਦੇ ਗਰਾਊਂਡ ਦੇ ਵਿੱਚ ਪੁੱਜ ਗਈ ਹੈ। ਅੱਗੇ ਅੱਗੇ ਵੇਖੋ ਬਣਦਾ ਕੀ ਹੈ ਮੇਰੇ ਮਿੱਤਰੋ। ਇਹ ਪਰ ਕਹਿੰਦੇ ਰੇਡ ਪੈਂਦੀ ਗੋਲੇ ਵਾਲੇ, ਇਹਦਾ ਕਹਿੰਦੇ ਸੰਧਵਾਂ ਪਿੰਡ ਹੈ, ਇਹ ਹੈ ਗੋਲਾ ਸੰਧਵਾਂ ਵਾਲਾ, ਜਿਹੜੇ ਕਹਿੰਦੇ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਚਰਚੇ ਨਿਊਜ਼ੀਲੈਂਡ ਦੇ ਵਿੱਚ ਵੀ ਹੋਏ ਆ। ਇਹ ਵੱਡੇ ਦਾ ਹੀ ਪਾਲਾ ਆ ਗਿਆ।
ਆਓ ਕਹਿੰਦੇ ਪਾਲਾ ਆ ਗਿਆ, ਪਾਲਾ ਆ ਗਿਆ। ਐਸ ਤਾਂ ਕਹਿੰਦੇ ਜਲਾਲਪੁਰੀਏ ਪਾਲੇ ਦੀ ਦੁਨੀਆ ਦੇ ਮੈਦਾਨਾਂ ਵਿੱਚ, ਪਰ ਇਹ ਘੋਟੀ ਵਾਲਾ ਮੇਰੇ ਮਿੱਤਰੋ ਉਧਰਲੇ ਬੰਨੇ ਖੇਡ ਮੈਦਾਨ ਵਿੱਚ ਲੱਗਦਾ ਹੋਇਆ ਜੱਫਾ। ਨਹੀਂ ਉਹ ਰੀਸਾਂ, ਨਹੀਂ ਉਹ ਰੀਸਾਂ। ਬਾਬਾ ਬੁੱਢਾ ਸਾਹਿਬ ਇਹ ਆ ਮਿਹਨਤੀ ਵਾਲਾ ਡਾਕਟਰ ਕਰਾਉਂਦਾ ਬੱਲੇ ਬੱਲੇ। ਨਹੀਂ ਉਹ ਰੀਸਾਂ ਬਾਅਦ ਚੋਬਰਾ ਸਿਰਾ ਕਰਵਾਤਾ ਚੋਬਰਾ। ਇਧਰ ਦੁੱਲਾ ਅਗਲੀ ਰੇਡ ਪਾ ਰਿਹਾ। ਸਿਰੇ ਦਾ ਮੈਚ ਹੈ। ਬਬਰਤੀ ਵਾਲਾ ਜਾਫੀ ਦੀ ਕਤਾਰ ਦੇ ਵਿੱਚ ਖੜ ਗਿਆ। ਇਹ ਸਿਰਾ ਲੱਗਾ ਪਿਆ ਮਿਰਜ਼ਾਪੁਰੀ ਵੀ ਸਿਰਾ ਲਾਈ ਜਾਂਦਾ, ਪਰ ਉਹਦੇ ਬੰਨੇ ਕਹਿੰਦੇ ਘੋੜੇ ਦਾ ਵੀ ਉਹ ਪੰਟੀ ਵੀ ਆ ਗਿਆ ਟਿੱਬੇ ਵਾਲਾ ਅੱਜ ਦੇ ਮੇਲੇ ਤੇ ਮੇਰੇ ਮਿੱਤਰੋ। ਸਿਰਾ ਲੱਗੂਗਾ, ਸਿਰਾ ਲੱਗੂਗਾ, ਖੁਸ਼ੀ ਕਰਿਆਣੇ ਦਾ ਆਹ ਸਿਰਾ ਲੱਗੂਗਾ ਮੇਰੇ ਮਿੱਤਰੋ। ਆ ਵੀ ਮੱਲ ਮੇਜਰ ਬਰਾੜ ਨੂੰ ਦੁਨੀਆ 'ਚ ਗੱਲਾਂ ਕਰਵਾਤੀਆਂ। ਖੇਡ ਕਬੱਡੀ ਵੱਡੀ ਆ, ਉਧਰ ਘਰਿਆਣੇ ਦੀ ਟੀਮ ਵੀ ਸਿਰੇ ਦੀ ਆ। ਕਾਕਾ ਕਲੇਰ ਜੀ ਨਾਲ ਪੁੱਜਿਆ ਵੱਡਾ ਭਰਾ ਤੇ ਨਾਲ ਇਧਰਲੇ ਬੰਨੇ ਸਾਡਾ ਵੀਰ ਹੈ ਜੱਟ ਕੋਹਾਲੇ ਵਾਲਾ, ਜਿਹੜੇ ਪਿੰਡ ਦਾ ਕਹਿੰਦੇ ਯਾਰ ਸਾਡਾ, ਗੱਲਾਂ ਕਹਿੰਦੇ ਅੰਦਰ ਦੀਆਂ ਚੱਲਦੀਆਂ, ਇਟਲੀ ਦੇ ਵਿੱਚ ਰਹਿੰਦਾ ਪੱਕੇ ਤੌਰ ਤੇ, ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਮੇਰੇ ਮਿੱਤਰੋ। ਇਸੇ ਪਿੰਡ ਦਾ ਭਰਾ ਸਾਡਾ। ਇਧਰ ਮੈਚ ਸਿਰੇ ਦਾ ਅੰਤਮ ਬਲਾਂ ਦੇ ਮੈਚ ਚੱਲ ਰਿਹਾ ਹੈ। ਸਾਰੇ ਮੱਲ ਭਿੰਡਰਾਂ ਵਿੱਚ ਸਿਰੇ ਦੇ ਆਏ ਆ।
ਜਿੱਤ ਜਿਹੜਾ ਮਰਜ਼ੀ ਗਿਆ, ਪਰ ਦੁਨੀਆ ਦੇ ਸਵਾਦ ਲੈ ਰਿਹਾ। ਗੁਰਮੈਲ ਸਿੰਘ ਜੀ ਖਾਲਸਾ ਦਾ ਬਰਨਾਲਾ ਸਾਹਿਬ ਤੋਂ ਧੰਨਵਾਦ ਹੈ।
ਉਧਰ ਸਾਡੇ ਵੀਰ ਨੇ ਗਿਆਨੀ ਸਿੰਘ ਜੀ ਪੰਨੂ ਹਰਜਿੰਦਰ ਸਿੰਘ ਜੀ ਪੰਨੂ, ਆਹ ਪੰਨੂ ਦੇ ਨਾਲ ਰਜਿੰਦਰ ਸਿੰਘ ਪੰਨੂ, ਤਾਜ ਪੰਨੂ ਤੇ ਗੁਰਲਾਲ ਪੰਨੂ, ਟਰੱਕ ਪੰਨੂ ਤੇ ਸਾਡੇ ਵੀਰ ਨੇ ਟਰੱਕ ਪੰਨੂ ਤੇ ਕੁਲਵਿੰਦਰ ਪੰਨੂ ਵੀ ਰੋਡ
ਸਾਹਿਬ ਦਾ ਜ਼ਿਕਰ ਹੋਊਗਾ। ਅੱਠ ਪਾਤਸ਼ਾਹੀਆਂ ਨੇ ਜਿੱਥੇ ਚਰਨ ਪਾਏ, ਖਡੂਰ ਸਾਹਿਬ ਦੀ ਧਰਤੀ ਤੋਂ ਥੋੜੇ ਦੂਰ ਕਰਕੇ ਪੈਂਦੀ ਹੈ। ਵੱਡੇ ਵੱਡੇ ਨਾਮ ਆ ਖੇਡ ਕਬੱਡੀ ਦੇ ਇਸ ਵੱਡੇ ਖੇਡ ਮੇਲੇ ਦੇ ਵਿੱਚ ਪੁੱਜੇ ਹੈ। ਵੱਡਾ ਸਤਿਕਾਰ ਤੇ ਵੱਡਾ ਧੰਨਵਾਦ ਆਪਾਂ ਕਰਦੇ ਹਾਂ। ਉਧਰਲੇ ਪਾਸੇ ਕੁੱਕ ਪੱਟ ਲਈਏ ਚੋਬਰ ਨੇ, ਆਹ ਦੇਖ ਸਾਹਮਣੇ ਚੋਬਰਾ, ਇੱਕ ਤੇ ਚੁਗਲਾ।
ਜੁੜ ਗਏ ਉਹਦਾ ਕਿਹੜਾ ਕਬੱਡੀ ਪਾਵੇਗਾ? ਬਹੁਤ ਸਾਡੇ ਮੁੱਖ ਬੜੇ ਸਤਿਕਾਰਯੋਗ ਵੀਰ ਜੀ।
ਲਓ, ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਅਕੈਡਮੀ ਘਰਿਆਲਾ, ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ਾਂ ਦੀ ਇਹ ਟੀਮ ਹੈ। ਕਾਕਾ ਕਲੇਰ ਜੀ ਬੜੇ ਲੰਮੇ ਸਮੇਂ ਤੋਂ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਨਾਲ ਜੁੜੀ ਹੋਈ ਸ਼ਖਸੀਅਤ ਹੈ, ਉਹਨਾਂ ਦੀ ਟੀਮ ਖੇਡ ਰਹੀ ਹੈ। ਆ ਸ਼ੀਲੂ ਹੈ, ਇਹ ਦੁਨੀਆ ਦਾ ਟੌਪਰ ਹੈ। ਉਧਰ ਸੁਲਤਾਨ ਵੀ ਆ ਗਿਆ। ਆ ਟੌਪ ਟਾਈਮ ਚੱਲਦਾ ਹੈ ਸ਼ੀਲੂ ਸੁਲਤਾਨ ਦਾ। ਆਹ ਵੇਖ ਰਿਹਾ ਵੀ ਇਸ ਵੇਲੇ ਸ਼ੀਲੂ, ਸ਼ੀਲੂ, ਸ਼ੀਲੂ ਮੇਰੇ ਵੀਰ, ਜਿਹੜਾ ਜਿਹੜਾ ਸੁਲਤਾਨ ਨੂੰ ਪਿਆਰ ਕਰਦਾ, ਤਾੜੀਆਂ ਮਾਰ ਦਿਓ। ਇਹ ਮੇਜਰ ਲੀਗ ਹੈ ਜਿਨ੍ਹਾਂ ਕੋਲ ਸਾਰੇ ਹੀ ਬ੍ਰਾਂਡ ਹੈ ਮੇਰੇ ਵੀਰੋ। ਅੱਜ ਦੇ ਟਾਈਮ ਦੇ ਵਿੱਚ ਦੁਨੀਆ ਦੇ ਰੁਸਤਮ ਖੇਡਦੇ ਗਲੈਡੀਏਟਰ ਦੀ ਫੈਡਰੇਸ਼ਨ ਲਈ। ਆਹ ਸਮਾਂ ਇਸ ਮੈਚ ਦਾ ਹੋ ਚੁੱਕਿਆ ਹੈ।
ਬਹੁਤ ਬਹੁਤ ਧੰਨਵਾਦ ਜੀ। ਉਧਰ ਸਾਡੇ ਸਤਿਕਾਰਤ ਭਰਾਵਾਂ ਦਾ ਧੰਨਵਾਦ ਕਰ ਰਹੇ ਚਰਨਜੀਤ ਸਿੰਘ ਸਰਪੰਚ ਭਿੰਡਰ, ਮਨਜਿੰਦਰ ਸਿੰਘ ਜੀ ਭਿੰਡਰ, ਹਰਪ੍ਰੀਤ ਸਿੰਘ ਜੀ ਪਹਿਲਵਾਨ, ਗੁਰਪ੍ਰੀਤ ਸਿੰਘ ਜੀ ਸਾਡੇ ਸੱਜਲਵੰਡੀ ਵਾਲੇ ਤੇ ਨਾਲ ਰਣਧੀਰ ਸਿੰਘ ਜੀ ਪੰਚ ਭਿੰਡਰ, ਗੁਰਮੇਜ ਸਿੰਘ ਜੀ ਪੰਚ ਭਿੰਡਰ, ਨਿਰਮਲ ਸਿੰਘ ਜੀ ਕਾਮਰੇਡ ਭਿੰਡਰ ਤੇ ਸੁਖਚੈਨ ਸਿੰਘ ਜੀ ਪੰਚ ਭਿੰਡਰ।
ਖੁਸ਼ਹਾਲ ਜੀ, ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਅਕੈਡਮੀ ਘਰਿਆਲੇ ਦੇ ਸਾਢੇ ਅਠਾਰਾਂ ਨੰਬਰ ਨੇ ਤੇ ਦੇਵ ਫਰੰਟੀ ਨਿਊਜ਼ੀਲੈਂਡ ਦੇ ਸਾਢੇ ਵੀਹ ਨੰਬਰ ਨੇ। ਵੀਹ ਨੰਬਰ ਨੇ, ਵੀਹ ਨੰਬਰ। ਬਿੰਦਾ ਟਿੱਬੇ ਵਾਲਾ ਬੰਟੀ ਦਾ ਜਿਗਰੀ ਯਾਰ ਹੈ ਤੇ ਕਹਿੰਦੇ ਅਮਰੀਕਾ ਦੇ ਵਿੱਚ ਕੰਪਨੀ ਨਵੀਂ ਜਿਹੜੀ ਉਹ ਖੋਲੀ ਹੈ, ਟਰੱਕ ਕੇਅਰ।
ਇਹ ਕਿਹੜੇ ਪਿੰਡ ਦਾ ਹੈ? ਲੋਕੀ ਪੁੱਛਦੇ ਥੋੜਾ ਹੈ, ਲੋਕੀ ਦੱਸਦੇ ਇਹ ਚੁੱਪ ਪਿੰਡ ਹੈ। ਇੱਕ ਪਾਸੇ ਵੇਖਣਾ ਚਾਰ ਨੇ ਕਵੇਂ ਤਿਆਰ ਬਰ ਤਿਆਰ ਖੜਾ। ਜੇ ਕਿਤੇ ਸੁੱਖ ਭੰਗਾਰੇ ਨਾਲ ਟੱਕਰ ਹੋਵੇ ਤੇ ਗੱਲਾਂ ਬਾਤਾਂ ਕਹਿੰਦੇ ਕਿਆ ਹੋਈਆਂ। ਲਓ ਸੁੱਖ ਭੰਗਾਲਾ ਹੈ, ਫਰੰਦੀਪੁਰ ਦੀ ਟੀਮ ਵੱਲੋਂ ਖੇਡਦਾ ਮਿੱਤਰੋ। ਇੱਕ ਪਾਸੇ ਮੈਂ ਵੇਖਣਾ, ਗੱਲਾਂ ਦੁਆਬੇ ਦੀਆਂ ਚੱਲਦੀਆਂ।
ਗੋਰਾ ਰਸਾਲੂ ਕਹਿੰਦੇ ਗਿੰਦਰ ਭੂਰਿਆਂ ਵਾਲਾ, ਗੁਲਾਬੇ ਵਰਗੇ ਏਕਮ ਵਰਗੇ ਨੌਜਵਾਨ ਤਿਆਰ ਨੇ। ਵਿਸ਼ਾਲ ਜੀ, ਕਰ ਦਿਓ ਸ਼ੁਰੂ ਮੁੰਡਿਆਂ ਨੂੰ।
ਸਾਹਮਣੇ ਚਾਰ ਜਾਨਵਰ ਤਿਆਰ ਨੇ। ਉਧਰ ਮਿੱਠਾ ਸਰਪੰਚ ਪਿੰਡ ਜਾਣਨਗੇ ਤੋਂ ਚੇਚੇ ਤੌਰ ਤੇ ਵੱਡੇ ਭਾਅ ਦੀ ਮੁਝੇ ਧੰਨਵਾਦ ਤੇ ਜੀ ਆਪਾਂ ਕਹਿੰਦੇ ਵੇਖ ਰਮਣਾ ਚਾਰ ਸਿਰ ਰਿਹਾ, ਇਹਨੂੰ ਟੱਚ ਲਾ ਕੇ ਭੱਜਦਾ ਸਦਾ ਹੋਇਆ ਅੰਦਰ ਭੂਰਿਆਂ ਵਾਲਾ ਤਾਲ ਬੰਦਾ ਹੈ ਕਿ ਪਹਿਲੀ ਪੜ੍ਹਦੇ ਨੇ ਅੱਜ ਦੇ ਨਿਆਣੇ ਵਧੀਆ ਆਪਾਂ ਬੋਲਦੇ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਕਿ ਅੱਜ ਤੁਹਾਡੇ ਪਿੰਡ ਭਿੰਡਰ ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾ ਰਿਹਾ, ਤੇ ਕਿੰਨਵਾਂ ਟੂਰਨਾਮੈਂਟ ਆ, ਕਿਹੜੇ ਕਿਹੜੇ ਇਨਾਮ ਰੱਖੇ ਗਏ ਆ ਔਰ ਕਿੰਨਾ ਕਿੰਨਾ ਦਾ ਸਹਿਯੋਗ ਆ, ਪੂਰਾ ਟੂਰਨਾਮੈਂਟ ਬਾਰੇ ਵਿਸਥਾਰ ਨਾਲ।
ਇਹ ਸਾਡਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਭਿੰਡਰ ਪਈ ਇਹ ਪ- ਪਿੰਡ ਭਿੰਡਰ ਦੇ ਵਿੱਚ ਮੇਜਰ ਲੀਗ ਦਾ ਪਹਿਲਾ ਕੱਪ ਆ, ਜੋ ਕਿ ਸਾਰੇ ਨਗਰ ਪਿੰਡ ਭਿੰਡਰ ਤੇ ਨਾਲ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਵਾ। ਨਾਮ ਇਹਦੇ ਹੈਗੇ ਆ ਢਾਈ ਲੱਖ ਰੁਪਈਆ ਪਹਿਲਾ ਨਾਮ ਤੇ ਦੋ ਲੱਖ ਰੁਪਈਆ ਦੂਜਾ, ਤੇ ਬੈਸਟਾਂ ਨੂੰ ਮੋਟਰਸਾਈਕਲ ਆ ਜੀ। ਤੇ ਇਹ ਸਾਰੇ ਨਗਰ ਵੱਲੋਂ ਉਪਰਾਲਾ ਕੀਤਾ ਗਿਆ ਜੀ।
ਜੇਕਰ ਗੱਲ ਕਰੀਏ ਅੱਜ ਦੇ ਜਿਹੜਾ ਟੂਰਨਾਮੈਂਟ ਆ, ਤੇ ਅੱਜ ਤੋਂ ਅਗਰ ਵੀਹ ਸਾਲ ਪਿੱਛੇ ਜਾਈਏ, ਉਸ ਟਾਈਮ ਤੇ ਪਲੇਅਰ ਮਿਹਨਤਾਂ ਵੀ ਕਰਦੇ ਸੀ। ਅੱਜ ਤੁਹਾਨੂੰ ਕੀ ਲੱਗਦਾ, ਕੀ ਤਬਦੀਲੀ ਆਈ ਟੂਰਨਾਮੈਂਟਾਂ ਦੇ ਵਿੱਚ ਜਾਂ ਪਲੇਅਰਾਂ ਦੇ ਵਿੱਚ?
ਤਬਦੀਲੀ ਜੀ ਕਾਫੀ ਆਈ ਆ ਜੀ। ਹੁਣ ਇਹ ਕਬੱਡੀ ਆ ਲੱਖਾਂ ਕਰੋੜਾਂ ਦੀ ਹੋ ਗਈ ਆ, ਲੋਕਾਂ ਦਾ ਜ਼ਿਆਦਾ ਕਰੇਜ਼ ਵੱਧ ਗਿਆ ਵਾ ਤੇ ਸਾਡੇ ਵੀ ਏਰੀਆ ਦੇ ਵਿੱਚ ਨਸ਼ਾ ਨੁਸ਼ਾ ਕਾਫੀ, ਸਾਡੇ ਵੱਲੋਂ ਵੀ ਇੱਕ ਉਪਰਾਲਾ ਸੀ ਸਾਰੇ ਏਰੀਏ ਵੱਲੋਂ ਇੱਕ ਵਧੀਆ ਕੱਪ ਕਰਾਇਆ ਜਾਵੇ।
ਜਿੱਦਾਂ ਕਿ ਟੂਰਨਾਮੈਂਟ ਗੱਲ ਕਰੀਏ, ਜਿਹੜਾ ਇੱਕ ਫੈਡਰੇਸ਼ਨ ਵੱਲੋਂ ਜਿੱਦਾਂ ਮੇਜਰ ਲੀਗ ਕਬੱਡੀ ਦੇ ਅੱਜ ਤੁਹਾਡੇ ਟੂਰਨਾਮੈਂਟ ਕਰਵਾਏ ਜਾ ਰਹੇ ਆ, ਇੱਕ ਜਿਹੜੇ ਵੈਸੇ ਪਿੰਡਾਂ 'ਚ ਟੂਰਨਾਮੈਂਟ ਹੁੰਦੇ ਆ, ਕੀ ਫਰਕ ਹੈ ਉਹਨਾਂ ਦੇ ਵਿੱਚ?
ਬਹੁਤ ਹੀ ਜ਼ਿਆਦਾ ਫਰਕ ਆ ਕਿ ਮੇਜਰ ਲੀਗ ਫੈਡਰੇਸ਼ਨ ਬਹੁਤ ਸੋਹਣਾ ਆਪਣਾ ਸਾਰਾ ਕੰਮ ਨਿਭਾ ਰਹੀ ਆ ਤੇ ਨਾਲੇ ਨਗਰ ਦਾ ਵੀ ਬੜਾ ਸਾਥ ਦਿੱਤਾ ਵਾ। ਸਾਰੇ ਜਾਣੇ ਹੀ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਵੀ, ਵੀਰਾਂ ਦਾ।
ਜਿੱਦਾਂ ਗੱਲ ਕਰੀਏ, ਜਿੱਦਾਂ ਜਿੱਦਾਂ ਕਬੱਡੀ ਮਾਂ ਖੇਡ ਵੱਡੀ ਹੁੰਦੀ ਜਾਂਦੀ ਜਾਂ ਉੱਚੀ ਹੁੰਦੀ ਜਾਂਦੀ ਆ ਔਰ ਪਲੇਅਰ ਵੀ ਮਸ਼ਹੂਰ ਹੁੰਦੇ ਜਾਂਦੇ ਆ, ਜਿੱਦਾਂ ਲੱਖਾਂ ਦੇ ਇਨਾਮ ਦਿੱਤੇ ਜਾਂਦੇ ਆ ਉਹਨਾਂ ਨੂੰ, ਟਰੈਕਟਰ ਦੇ ਨਾਲ, ਗੱਡੀਆਂ ਨਾਲ, ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਂਦਾ, ਕੀ ਲੱਗਦਾ ਉਹਨਾਂ ਦੇ ਸੁਭਾਅ ਦੇ ਵਿੱਚ ਵੀ ਕੋਈ ਤਬਦੀਲੀ ਆ ਰਹੀ, ਚੇਂਜ ਆ ਰਿਹਾ, ਜਾਂ ਜਿੱਦਾਂ ਪੰਜਾਬੀ 'ਚ ਕਹਿੰਦੇ ਕਿ ਉਹ ਵੀ ਨਖਰੇ ਕਰਦੇ ਆ?
ਨਹੀਂ ਨਹੀਂ ਜੀ, ਬਹੁਤ ਵਧੀਆ ਵਾ, ਸਾਰੇ ਪਲੇਅਰ ਬਹੁਤ ਵਧੀਆ ਵਾ ਤੇ ਇਹਨਾਂ ਦਾ ਬਹੁਤ ਯੋਗਦਾਨ ਆ ਤੇ ਇਹਨਾਂ ਦਾ ਬਸ ਇਹੀ ਆ ਕਿ ਸਾਰਿਆਂ ਦਾ ਬਹੁਤ ਬਹੁਤ ਵਧੀਆ ਧੰਨਵਾਦ ਆ। ਚਲੋ ਧੰਨਵਾਦ।
ਅੱਜ ਦੇ ਟੂਰਨਾਮੈਂਟ ਬਾਰੇ ਇਲਾਕੇ ਨੂੰ, ਐਨ ਆਰ I ਵੀਰਾਂ ਨੂੰ ਔਰ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਆ ਕਿ ਇਹ ਪਿੰਡੋਂ ਪਿੰਡ ਇਦਾਂ ਦੀ ਲੀਗ ਕਰਾਈ ਜਾਵੇ, ਜੋ ਕਿ ਮਾਝੇ ਜ਼ਿਲ੍ਹੇ ਦੇ ਵਿੱਚ ਵੱਧ ਤੋਂ ਵੱਧ ਕੰਮ ਕੀਤਾ ਜਾਵੇ।
ਕਲੇਰ ਦੀ, ਜਿੰਦਰ ਢੋਲਿਆਂ ਵਾਲੇ ਦੀ, ਮੱਖਣ ਸੰਧੂ ਦੀ ਟੀਮ ਆ ਮੇਰੇ ਵੀਰੋ। ਆਓ ਪਈ ਹੋਈ ਰੇਡ, ਚਾਰ ਜਾਫੀਆਂ ਵਿੱਚੋਂ ਨੌਜਵਾਨ ਦੀ ਕੋਸ਼ਿਸ਼, ਪਰ ਗੋਰਾ ਤਗੜਾ ਨੰਬਰ ਜਿਹੜਾ ਹੈ ਆਪਣੀ ਟੀਮ ਲਈ ਜੋੜਦਾ ਹੋਇਆ। ਇਸ ਲਈ ਵਾਟਰ ਰੇਡ ਤੇ ਹੋ ਚੁੱਕੀ ਹੈ।
ਉਧਰ ਗੋਰਾ ਜਗਰਾਨ ਵਾਲਾ ਚੇਚੇ ਤੌਰ ਤੇ ਆਇਆ, ਜਿਹਦਾ ਪੰਡੋਰੀ ਵੜੈਚ ਬੁੱਟ ਦੇ ਨਾਲ ਭਲਵਾਨ ਗਰੁੱਪ ਮਾਝਾ ਨੇ ਮਾਨ ਸਨਮਾਨ ਕੀਤਾ ਹੈ। ਦੀਪ ਵੜੈਚ ਉਹਨਾਂ ਨੇ ਆਪਾਂ ਧੰਨਵਾਦ ਸਤਿਕਾਰ ਕਰਦੇ ਹਾਂ। ਮਿੱਠਾ ਸਰਪੰਚ ਜੀ ਪਿੰਡ ਚੰਨਣਕੇ ਵਾਲੇ ਚੇਚੇ ਤੌਰ ਤੇ ਆਏ।
ਹਰਿਆਣਾ ਸੁਦਾਨ ਮਹਾਜਨ ਤੇ ਹੈਰੀ ਬਾਬਾ ਜੀ ਬਾਕਾ ਟਾਹਲੀ ਵਾਲੇ, ਸਾਬੀ ਸਿੰਘ ਫਰਾਂਸ, ਜਸਪਾਲ ਤਾਰਪੁਰ, ਬਖਸ਼ੀਸ਼ ਲਾਲਾ Gill truck and trailer repair ਦੇ ਇੰਦਰਜੀਤ ਗਿੱਲ ਤੇ ਨਵੀਂ ਗਿੱਲ, ਉਹਨਾਂ ਦਾ ਵੱਡਾ ਯੋਗਦਾਨ ਹੈ ਇਸ ਖੇਡ ਕਲੱਬ ਦੇ ਲਈ। ਹਰ ਕਹਿੰਦੇ ਛੱਬੀ
ਖਲੋਤਾ ਹੈ, ਟੱਕਰ ਪੱਟੀ ਹੈ, ਨੰਬਰ ਛੋਟੇ ਦੇ ਖਾਤੇ ਦੇ ਵਿੱਚ ਹੈ। ਸਾਹਮਣੇ ਕਿਤੇ ਤੇਜਵੀਰ ਧੰਨਾ ਵਾਲਾ ਕਬੱਡੀ ਪਾਵੇਗਾ। ਸ਼ਕਤੀ ਨੂੰ ਪੱਤਾ ਗਿੱਲਾ ਲੱਖਣ ਭਲਵਾਨ ਪੁਖਰਾਜ ਅਠਵਾਲ ਸਾਡਾ ਦੇ ਨਾਲ ਪ੍ਰਿੰਸ ਚੀਮਾ ਸਾਡਾ ਨਾਲ ਮੋਂਟੀ ਸੰਗੀ ਬੱਲ, ਉਹ ਵੱਡੇ ਪੱਧਰ ਦੇ ਉੱਤੇ ਹੈ।
ਸ਼ੀਲੂ ਹਰਪਾਲ ਸਿੰਘ ਖਾਨ ਆਪਣੇ ਆਹ ਨੌਜਵਾਨ ਹੈ, ਹੌਲੀ ਹੌਲੀ ਖੇਡਦਾ ਖੇਡਦਾ ਮਾਝੇ ਵਾਲੇ ਦੇ ਨਾਂ ਦੇ ਉੱਤੇ ਪ੍ਰਸਿੱਧ ਹੋ ਗਿਆ ਹੈ।
ਆਹ ਦੇਖੋ ਇਧਰਲੇ ਪਾਸੇ ਟੱਕਰ ਵੱਡੀ ਮਿੱਤਰੋ, ਇੱਕ ਪਾਸੇ ਵਾਹਿਗੁਰੂ ਸ਼ਕਤੀਮਾਨ ਹੈ, ਦੂਜੇ ਪਾਸੇ।
ਇੱਕ ਕਵੀ ਦੇ ਸੀਨੀਅਰ ਖਿਡਾਰੀ ਹੈ।